ਤਾਲਾ ਦੇ ਨੇੜਲੇ ਪਿੰਡ ਮੂਲਿਆਵਾਲ 'ਚ ਅੱਜ ਦਿਨ ਦਿਹਾੜੇ 50 ਸਾਲ ਬਕਤੀ ਦਾ ਹੋਇਆ ਕਤਲ ਘਰ 'ਚ ਦਾਖਲ ਹੋ ਕੇ ਦੋ ਨੌਜਵਾਨਾਂ ਨੇ ਮਾਰੀਆਂ ਗੋਲੀਆਂ ਉੱਥੇ ਹੀ ਪਿੱਛੇ ਪਰਿਵਾਰ ਦਾ ਰੋ ਰੋ ਕੇ ਬੁੜਾਹਾਰ ਅਤੇ ਇਸ ਵਾਰਦਾਰ ਤੋਂ ਬਾਅਦ ਪੂਰੇ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਹੈ ਪੁਲਿਸ ਵੱਲੋਂ ਵਾਰਦਾਤ ਦੀ ਸੂchnਾ ਮਿਲਦੇ ਮੌਕੇ ਤੇ ਪਹੁੰਚ ਤਫ਼ਤੀਸ਼ ਸ਼ੁਰੂ ਕਰ ਦਿੱਤੀ ਗਈ ਹੈ ਮੇਰਾ ਨਾਮ ਸ਼ਿਵਦੇਵਾਲ ਸਿੰਘ ਸਰਪੰਚ ਪਿੰਡ ਮੂਲਿਆਵਾਲ ਤੋਂ ਅੱਜ ਸਾਡੇ ਪਿੰਡ ਕੋਈ 10 10:30 ਵਜੇ ਦੇ ਕਰੀਬ ਘਟਨਾ ਹੋਈ ਹੈ ਜ ਜਿਹਦੇ ਵਿੱਚ ਅਣਜਾਣ ਬੰਦੇ ਦੋ ਆਏ ਮੋਟਰਸਾਈਕਲ ਤੇ ਉਹ ਇੱਕ ਘਰ ਚ ਆ ਕੇ ਤੇ ਉਹਨੂੰ ਗੋਲੀਆਂ ਮਾਰ ਕੇ ਗਾ ਚਲੇ ਗਏ ਨੇ ਕਿਹਨੂੰ ਮਾਰਿਆ ਕਲਵੰਤ ਸਿੰਘ ਪੁੱਤਰ ਲਾਲ ਸਿੰਘ ਨੂੰ ਕਿੰਨੀ ਏਜ ਉਹਨਾਂ ਦੀ ਏਜ ਕੋਈ 45 50 ਦੇ ਕਰੀਬ ਹੈ ਜੀ ਉਹ ਤਾਂ ਹੀ ਰਿਕਸ਼ਾ ਚ ਚਲਾਉਂਦਾ ਜੀ ਕੀ ਲੱਗਦਾ ਰੰਜਿਸ਼ ਰੰਜਿਸ਼ ਦੇ ਕਰਕੇ ਹੀ ਹੋਇਆ ਹੋਗਾ ਜੀ ਤੇ ਅਹੀਂ ਖੁਰਤ ਨਹੀਂ ਦੇਖਿਆ ਗੇ ਵੀ ਪਰ ਉਹਨਾਂ ਦੀ ਬੇਟੀ ਵੀ ਕਹਿੰਦੀ ਕਿ ਮੈਂ ਪਛਾਣਦੀ ਆ ਕੋਈ ਬਟਾਲੇ ਤੋਂ ਦੱਸਦੀ ਆ ਪਤਾ ਨਹੀਂ ਉਹਨੂੰ ਉਹ ਕੰਫਰਮ ਉਹੀ ਕਰ ਸਕਦੇ ਨੇ ਕਿੰਨੀਆਂ ਗੋਲੀਆਂ ਮਾਰੀਆਂ ਪੰਜ ਗੋਲੀਆਂ ਲੱਗੀਆਂ ਲੱਗੀਆਂ ਕਿੰਨੀਆਂ ਪੰਜ ਗੋਲੀਆਂ ਲੱਗੀਆਂ ਮੇਰਾ ਨਾਮ}{|\text{ਸ਼ਪਾਲ ਸਿੰਘ}|} ਸਭ ਮੈਨੂੰ ਤਾਂ ਆਪ ਨਹੀਂ ਪਤਾ ਮੈਂ ਬਾਹਰ ਚਲ ਗਿਆ ਸੀਗਾ ਤੇ ਬਾਹਰੋਂ ਆਇਆ ਬਾਣ ਕੇ ਪਾ ਲਗਾ ਵੀ ਆਏ ਆ ਤੇ ਦੋ ਜਣੇ ਗੇੜ ਖਲਾਇਆ ਗੇੜ ਖਲਾਉਂਦਾ ਸਾਰੇ ਗੋਲੀਆਂ ਮਾਰਤ ਨੇ ਮੇਰਾ ਭਰਾ ਛੋਟਾ ਪੰਜ ਗੋਲੀਆਂ ਦਾਸ ਦੇ ਪੀ ਵੱਜੀਆਂ ਸੀ ਪਰ ਉਹਨੂੰ ਦੋ ਅੰਦੇ ਲੱਗੀਆਂ ਨੇ ਇਹ ਤਾਂ ਬਿਲਹੋਂ ਪਤਾ ਨਹੀਂ ਵੀ ਲੱਗੀਆਂ ਕਿੰਨੀਆਂ ਕਿੰਨੀਆਂ ਨੇ ਹੁਣ ਅਮਰਸਰ ਖੜਿਆ ਪਹਿਲਾਂ ਇੱਥੇ ਖੜਿਆ ਹੈਗਾ ਸਿਵਲ ਹਸਪੀਟਲ ਤੇ ਹੁਣ ਅਮਰਸਰ ਖੜਿਆ ਮਨਦੀਪ ਦੇ ਉੱਥੇ ਹੁਣ ਦੱਥੋ ਚ ਪੀ ਦੇ ਉਹ ਨਾ ਆਇਆ ਉੱਥੇ ਚਲੀ ਦਿੱਥੋ ਚੁਪੀ ਹੈ ਤੇ ਫਿਰ ਪ੍ਰਵਾਹ ਚ ਬੇਟੀ ਹੈ ਤੇ ਆਪ ਹੀ ਤੇ ਨਾਲ ਦੀ ਬੇਟੇ ਤੋਂ ਹੀ ਉਹ ਇੱਕ ਬਾਰ ਇਹ ਤੱਕ ਜੇਲ੍ਹ ਚ ਲੱਗੇ ਪਰ ਉਹ ਲੋ ਆਇਆ ਹੀ ਨਹੀਂ ਉੱਥੇ ਪੂਰਾ ਕਿਬਰ ਕਬਰ ਨੇ ਕੋਲ ਸਾਈ ਇਹ ਇੱਕ ਬਲਵੰਤ ਸਿੰਘ son of ਲਾਲ ਸਿੰਘ ਪਿੰਡ ਮੋਲਿਆ ਉਹਨਾਂ ਦਾ ਘਰ ਹੈ ਇਹ ਸਾਨੂੰ ਅੱਧਾ ਘੰਟਾ ਪਹਿਲਾਂ ਅਫਸਰ ਮਰੀਕ ਕੁਝ ਦੋ ਜਿਹੜੇ ਲੜਕੇ ਨੇ ਮੋਟਰਸਾਈਕਲ ਤੇ ਆਏ ਨੇ ਉਹਨਾਂ ਨੇ ਉੱਤੇ ਫਾਇਰਿੰਗ ਕੀਤੀ ਆ ਜਸਟ ਅਸੀਂ ਪਹੁੰਚੇ ਆ ਪਹੁੰਚ ਕੇ ਅਸੀਂ ਕਾਰਵਾਈ ਕਰ ਰਹੇ ਹਾਂ ਇਹ ਬਹੁਤ ਇਨੀਸ਼ੀਅਲ ਸਟੇਜ ਹੈਗੀ ਆ ਅਸੀਂ ਵੈਰੀਫਾਈ ਕਰ ਰਹੇ ਹਾਂ ਸਾਰਾ ਉਹ ਦੇਖੋ ਅਸੀਂ ਅਜੇ ਪਹੁੰਚੇ ਹੀ ਆ ਅਸੀਂ ਇਹਦੀ ਸਾਰੀ ਤਫ਼ਤੀਸ਼ ਸ਼ੁਰੂ ਕੀਤੀ ਆ ਇਸ ਤੋਂ ਬਾਅਦ ਜੋ ਵੀ ਉਹਦੇ ਸਾਹਮਣੇ ਆਏਗਾ ਤੁਹਾਨੂੰ ਦੱਸ ਦਾਂਗੇ